ਜਿਹੜੀ ਫੋਟੋ ਕਰ ਜੀ ਮਾਰ ਸਾਈਡ ਇੱਥੇ ਕੰਮ ਨਹੀਂ ਥੈਂਕ ਯੂ ਜੀ ਇੱਥੇ ਮਾਰ ਕੰਮ ਨਹੀਂ मानी कटल मनी कटल ਉਹ ਦਿੱਤ ਲਾਸ਼ਰ ਦੇ ਪ੍ਰਲਾਪ ਉਹ ਕਿਹਨਾਂ ਜਾਓ ਦੇਖੋ ਮੈਂ ਧੰਨਵਾਦ ਕਰਦਾ ਸੰਗਰੂਪ ਦੇ ਲੋਕਾਂ ਦਾ ਬਰਨਾਲੇ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ 7 ਸਾਲ ਚ ਤੀਜੀ ਵਾਰ ਜਿਹੜਾ ਹੀ ਲਗਾਤਾਰ ਜਿਹੜੀ ਜਿੱਤ ਹੈ ਉਹ ਦਿੱਤੀ ਹੈ ਤੇ ਖਾਸ ਤੌਰ ਤੇ ਧੰਨਵਾਦ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜਿਨ੍ਹਾਂ ਨੇ ਧੁੱਪ ਨਹੀਂ ਦੇਖੀ ਗਰਮੀ ਨਹੀਂ ਦੇਖੀ ਦਿਲ ਦਾ ਜਿਹੜਾ ਇੱਕ ਪਿਛਲੇ 2.5 ਮਹੀਨਿਆਂ ਤੋਂ ਕਰੀ ਰੱਖਿਆ ਤੇ ਜਿਵੇਂ ਮੈਂ ਪਹਿਲਾਂ ਵੀ ਸਾਰੇ ਭਾਸ਼ਨਾਤ ਸਾਰੀ ਸਾਰੀ ਇੰਟਰਵਿਊ ਚ ਮੈਂ ਕਹਿੰਦਾ ਰਿਹਾ ਵੀ ਸਾਡੇ ਵਰਕਰ ਇਸ ਵਾਰੀ ਸਰਪੰਚੀ ਦੇ ਰਨ ਇਲੈਕਸ਼ਨ ਲੜ ਰਹੇ ਆ ਕਿਉਂਕਿ ਇਹ ਇਲੈਕਸ਼ਨ ਸਾਡੇ ਲਈ ਬੜੀ ਇੰਪੋਰਟੈਂਟ ਸੀ ਕਿਉਂਕਿ ਸੰਗਰੂਰ ਅਸੀਂ ਕਹਿੰਣਾ ਵੀ ਸਾਡੀ ਰਾਜਧਾਨੀ ਹੈ ਇਥੋਂ ਬੂਟਾ ਲੱਗਿਆ ਜੇ ਪੰਜਾਬ ਦੇ ਵਿੱਚ ਸਰਕਾਰ ਬਣੀ ਸੋ ਇਸੇ ਕਰਕੇ ਸਾਰੇ ਵਰਕਰਾਂ ਨੇ ਜੋਰ ਲਾਇਆ ਮਿਹਨਤ ਕੀਤੀ ਜਿਹਦੇ ਕਰਕੇ ਰਿਕਾਰਡ ਤੋੜ ਜਿਹੜੀ ਜਿੱਤ ਆ ਉਹ ਸੰਗਰੂਰ ਤੋਂ ਪ੍ਰਾਪਤ ਜਿਹੜੀ ਆ ਹੋਈ ਹੈ ਸੋ ਮੈਂ ਜਿੱਥੇ ਵਰਕਰਾਂ ਧੰਨਵਾਦ ਕਰਦਾ ਉੱਥੇ ਸਾਰੇ ਅਹੁਦੇਦਾਰਾਂ ਦਾ ਸਾਰੇ ਚੇਅਰਮੈਨਾਂ ਦਾ ਮੇਰੇ ਸਾਰੇ ਸਾਥੀ ਜਿਹੜੇ ਐਮ ਐਲ ਏ ਸਹਿਬਾਨ ਮੈਂ ਉਹਨਾਂ ਦਾ ਵੀ ਬਹੁਤ ਰਣੀਆਂ ਮੰਤਰੀ ਜੀ ਦਾ ਤੇ ਖਾਸ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਵੀ ਆਪ ਦੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜੀ ਤੇ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਮੈਂ ਬਰਨਾਲੇ ਦੇ ਲੋਕਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਦੀਆਂ ਰਿਸ਼ਤੇਦਾਰੀਆਂ ਚ ਵੀ ਸਾਰੇ ਕਿਤੇ ਫੋਨ ਕਰ ਕਰ ਕੇ ਆ ਵੀ ਭਾਈ ਸਾਡਾ ਮੁੰਡਾ ਖੜਾ ਹੈ ਸਾਡਾ ਭਰਾ ਖੜਾ ਹੈ ਇਹਦਾ ਸਾਥ ਦਿਓ ਜਿਹਦੇ ਕਰਕੇ ਮੈਂ ਸਮਝਦਾ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਸੰਗਰੂਰ ਚੋ ਹੋਈ ਹੈ ਸੋ ਮੈਂ ਆਪਣੇ ਵੱਲੋਂ ਇਮਾਨਦਾਰੀ ਨਾਲ ਪਹਿਲਾਂ ਵੀ ਕੰਮ ਕੀਤਾ ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਹਨੀਆਂ ਉਮੀਦਾਂ ਬਰਨਾਲੇ ਦੇ ਸੰਗਰੂਰ ਦੇ ਲੋਕਾਂ ਨੇ ਮੇਰੇ ਤੋਂ ਲਾਈਆਂ ਨੇ ਮੈਂ ਮਿਹਨਤ ਕਰੂੰਗਾ ਤੇ ਉਹਨਾਂ ਉਮੀਦਾਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਮੁੱਦੇ ਚੱਕਦੇ ਰਹੇ ਹੁਣ ਸੈਂਟਰ ਦੀ ਗੱਲ ਕਰੀ ਤਾਂ ਕਿਸ ਤਰੀਕੇ ਦੇ ਮੁੱਦੇ ਨੇ ਜਿਹੜੇ ਮੁੱਖ ਰਹੇ ਨੇ? ਕੋ ਬੜੇ ਮੁੱਦੇ ਆ ਵਪਾਰੀਆਂ ਦੇ ਮੁੱਦੇ ਆ ਕਿਸਾਨਾਂ ਦੇ ਮੁੱਦੇ ਆ ਮਜ਼ਦੂਰਾਂ ਦੇ ਮੁੱਦੇ ਆ ਸਾਰੇ ਵਰਗਾਂ ਦੇ ਮੁੱਦੇ ਆ। ਆ 6000 ਕਰੋੜ ਦਾ ਸਾਡਾ ਆਰਡੀਐਫ ਦਾ ਰੁੱਕੀ ਬੈਠੇ ਆ। ਬੜੇ ਮਜ਼ਦੂਰਾਂ ਦੇ ਮੁੱਦੇ ਆ ਜਿਹਦੇ ਚ ਹਰਿਆਣਾ ਸਾਡਾ ਗਵਾਂਡੀ ਸੂਬਾ ਦੇ ਪੰਜਾਬ ਚ ਵਿਤਕਰਾ ਜਿਹੜਾ ਕੀਤਾ ਜਾਂਦਾ ਹਨਾ ਸੋ ਸਾਰਿਆਂ ਦੀ ਲੜਾਈ ਜਿਹੜੀ ਆ ਉੱਥੇ ਲੜਾਂਗੇ। ਡਵੈਲਪਮੈਂਟ ਦੀ ਲੜਾਈ ਵੀ ਉੱਥੇ ਲੜਾਂਗੇ ਕਿਉਂਕਿ ਰਜਗਾਰ ਵਾਲੇ ਪਾਸਿਓਂ ਜੇ ਦੇਖੀ ਤਾਂ ਇੰਡਸਟਰੀ ਵਾਲੇ ਪਾਸਿਓਂ ਤਾਂ ਸੰਗਰੂਰ ਜਿਹੜਾ ਬਹੁਤ ਪਛੜਿਆ ਹੋਇਆ ਦੂਸਰੇ ਕਹਿ ਲੋ ਵੀ ਜਿਹੜਿਆਂ ਦੇ ਤਾਕਤ ਤਾਂ ਅਸੀਂ ਉਹਦੇ ਤੇ ਵੀ ਜਿਹੜਾ ਜੋਰ ਲਗਾਊਗਾ ਮੈਂ ਤੇ ਬਾਕੀ ਸਾਰੇ ਲੋਕ ਜਿਹੜੇ ਜਾਣਦੇ ਆ ਕਿ ਮੈਂ ਕੱਲੀਆਂ ਚੋਣਾਂ ਦੇ ਵਿੱਚ ਮਿਹਨਤ ਨਹੀਂ ਕਰਦਾ ਮੈਂ ਚਿੱਤਨ ਤੋਂ ਬਾਅਦ ਵੀ ਮਿਹਨਤ ਕਰੂੰਗਾ ਤੇ ਜੋ ਲੋਕਾਂ ਦੀਆਂ ਉਮੀਦਾਂ ਨੇ ਮੈਂ ਉਹਨਾਂ ਤੇ ਖਰਾਫਤ